ਤੇ ਪੀਜੀ ਦੇ ਵਿੱਚ ਇਹ ਸਿਰਫ ਜਿਹੜੀਆਂ ਸੋਹਣੀਆਂ ਸੁਨੱਖੀਆਂ ਕੁੜੀਆਂ ਸੀ ਉਹਨਾਂ ਨੂੰ ਰੱਖਦੀ ਸੀ। ਜਿਹੜੀਆਂ ਕੁੜੀਆਂ ਰੰਗ ਰੂਪ ਦੀਆਂ ਇੰਨੀਆਂ ਨਹੀਂ ਸੀ ਸੋਹਣੀਆਂ, ਉਹਨਾਂ ਨੂੰ ਜਵਾਬ ਦੇ ਦਿੰਦੀ ਸੀ ਕਿ ਭਾਈ ਕਮਰੇ ਸਾਰੇ ਬੁੱਕ ਆ। ਬਈ ਆਪਦੀਆਂ ਛੋਟੀ ਉਮਰ ਦੀਆਂ ਧੀਆਂ ਭੈਣਾਂ ਨੂੰ ਬਚਾ ਲਓ ਲੋਕੋ, ਬਚਾ ਲਓ। ਜੇ ਤੁਹਾਡੀ ਧੀ ਭੈਣ ਬਈ ਬੱਸ ਤੇ ਪੜ੍ਹਨ ਸਕੂਲ ਜਾਂਦੀ ਆ ਤਾਂ ਉਸ ਚੀਜ਼ ਦੀ ਇਨਕੁਆਇਰੀ ਜ਼ਰੂਰ ਰੱਖਿਆ ਕਰੋ, ਮੁੜ ਕੇ ਲੰਘਿਆ ਵੇਲਾ ਹੱਥ ਨਹੀਂ ਆਉਣਾ। ਆਹ ਵੀਡੀਓ ਦੇਖ ਕੇ ਤੁਹਾਡੇ ਰੌਂਗਟੇ ਖੜੇ ਹੋ ਜਾਣੇ ਆ ਬਈ। ਹਾਂਜੀ, ਸਤਿ ਸ਼੍ਰੀ ਅਕਾਲ ਭਰਾਵੋ। ਬਾਈ ਜੀ, ਅੱਜ ਤੁਹਾਨੂੰ ਮੈਂ ਗੱਲ ਦੱਸਣ ਲੱਗਿਆ ਕਿ ਇੱਕ ਔਰਤ ਸੀਗੀ ਲੁਧਿਆਣੇ ਸ਼ਹਿਰ ਦੀ, ਸ਼ਿੰਦਰਜੀਤ। ਦੋ ਹਜ਼ਾਰ ਦਸ ਦੇ ਵਿੱਚ ਉਹਨਾਂ ਦਾ ਇੱਕ ਰੈਸਟੋਰੈਂਟ ਸੀਗਾ ਵੀ ਛੋਟਾ ਜਿਹਾ, ਉਹਦੇ ਘਰ ਵਾਲੇ ਦਾ ਨਾਂ ਹੈਗਾ ਸੀਗਾ ਸੋਨੂ। ਉਸ ਰੈਸਟੋਰੈਂਟ ਦੇ ਵਿੱਚ ਸੋਨੂ ਨੇ ਕੀ ਕੀਤਾ ਹੋਇਆ ਸੀਗਾ, ਆਪਦੇ ਰੈਸਟੋਰੈਂਟ ਦੇ ਉੱਪਰ ਤਿੰਨ ਚਾਰ ਛੋਟੇ-ਛੋਟੇ ਰੂਮ ਬਣਾਏ ਹੋਏ ਸੀਗੇ। ਦੋ ਹਜ਼ਾਰ ਦਸ ਦੇ ਵਿੱਚ ਉਹਨਾਂ ਦੇ ਰੈਸਟੋਰੈਂਟ ਦੇ ਵਿੱਚ ਬਹੁਤ ਅਮੀਰ ਘਰਾਂ ਦੇ ਕੁੜੀਆਂ ਮੁੰਡਿਆਂ ਦਾ ਆਉਣਾ ਜਾਣਾ ਲੱਗਾ ਰਹਿੰਦਾ ਸੀਗਾ। ਛੁੱਟੀ ਤੋਂ ਬਾਅਦ ਬਹੁਤ ਸਾਰੇ ਮੁੰਡੇ ਉੱਥੇ ਨਾਲ ਆਪਦੀਆਂ ਸਹੇਲੀਆਂ ਨੂੰ ਲੈ ਕੇ ਆਉਂਦੇ ਸੀਗੇ, ਕਈ ਛੋਟੀ ਉਮਰ ਦੇ ਮੁੰਡੇ ਵੀ ਆਉਂਦੇ ਸੀਗੇ, ਜਿਨ੍ਹਾਂ ਨੂੰ ਉਹ ਸੋਨੂ ਉੱਤੇ ਘੰਟਿਆਂ ਦੇ ਹਿਸਾਬ ਨਾਲ ਕਮਰੇ ਕਿਰਾਏ ਤੇ ਦਿੰਦਾ ਸੀ ਸਬੰਧ ਬਣਾਉਣ ਦੇ ਲਈ। ਇਸ ਕੰਮ ਤੋਂ ਇਹਨਾਂ ਨੇ ਬਹੁਤ ਮੋਟੀ ਕਮਾਈ ਕੀਤੀ। ਫਿਰ ਸਿਆਪਾ ਕਿੱਥੇ ਆ ਕੇ ਪੈ ਗਿਆ ਵੀ ਸੰਨ ਦੋ ਹਜ਼ਾਰ ਬਾਰਾਂ ਦੇ ਵਿੱਚ ਛਿੰਦਰਜੀਤ ਦਾ ਘਰ ਵਾਲਾ ਜਿਹੜਾ ਸੋਨੂ ਸੀਗਾ ਬਾਈ, ਉਹਦੀ ਕਿਸੇ ਐਕਸੀਡੈਂਟ ਦੇ ਵਿੱਚ ਮੌਤ ਹੋ ਜਾਂਦੀ ਹੈ। ਫਿਰ ਉਸ ਰੈਸਟੋਰੈਂਟ ਦੇ ਵਿੱਚ ਜਿਹੜੀ ਸ਼ਿੰਦਰਜੀਤ ਸੀ, ਇਹਨੇ ਬਹਿਣਾ ਸ਼ੁਰੂ ਕਰਤਾ। ਜਦੋਂ ਸ਼ਿੰਦਰਜੀਤ ਨੇ ਉਸ ਰੈਸਟੋਰੈਂਟ ਦੇ ਵਿੱਚ ਬਹਿਣਾ ਸ਼ੁਰੂ ਕਰਤਾ, ਫਿਰ ਸ਼ਿੰਦਰਜੀਤ ਜਿਹੜੀ ਆਪ ਸੀ ਉਹ ਬਈ ਬਹੁਤ ਜ਼ਿਆਦਾ ਸੋਹਣੀ ਸੁਨੱਖੀ ਸੀਗੀ, ਉੱਚੀ ਲੰਮੀ ਸੀਗੀ। ਫਿਰ ਸ਼ਿੰਦਰਜੀਤ ਆਪ ਵੀ ਆਪਦੇ ਜਿਸਮ ਦਾ ਧੰਦਾ ਕਰਨ ਲੱਗ ਗਈ, ਕਿਉਂਕਿ ਵੱਡੇ ਘਰਾਂ ਦੇ ਮੁੰਡੇ ਰੈਸਟੋਰੈਂਟ 'ਚ ਬਹੁਤ ਕੁੜੀਆਂ ਲੈ ਕੇ ਆਉਂਦੇ ਸੀਗੇ, ਉੱਥੇ ਕਿਸੇ ਨਾ ਕਿਸੇ ਨਾਲ ਇਹ ਗਾਟੀ ਫਸਾ ਲੈਂਦੀ ਸੀਗੀ। ਉੱਥੇ ਇਹ ਆਪਦੇ ਜਿਸਮ ਦਾ ਧੰਦਾ ਕਰਨ ਲੱਗ ਗਈ। ਇਸ ਜਨਾਨੀ ਨੇ ਵੀਹ ਵੀਹ ਹਜ਼ਾਰ ਰੁਪਈਆ ਵੀ ਇੱਕ ਰਾਤ ਦਾ ਲਿਆ ਹੋਇਆ ਲੋਕਾਂ ਤੋਂ, ਪੱਚੀ ਪੱਚੀ ਤੀਹ ਤੀਹ ਹਜ਼ਾਰ ਰੁਪਈਆ ਵੀ ਇੱਕ ਰਾਤ ਦਾ ਲਿਆ ਹੋਇਆ ਆਪਦੇ ਜਿਸਮ ਵੇਚਣ ਦਾ ਇਸ ਜਨਾਨੀ ਨੇ। ਕਿਉਂਕਿ ਬਈ ਇਹ ਜਨਾਨੀ ਇੰਨੀ ਕੁ ਸੋਹਣੀ ਸੀ, ਦੱਸਣ ਵਾਲੇ ਦੱਸਿਆ ਵੀ ਦੇਖ ਦੇਖ ਕੇ ਭੁੱਖ ਲੈਂਦੀ ਸੀਗੀ। ਬਹੁਤ ਸਾਰੇ ਵੱਡੇ ਵੱਡੇ ਬਿਜ਼ਨਸਮੈਨਾਂ ਨਾਲ ਇਹਦੇ ਲਿੰਕ ਬਣ ਗਏ। ਉਸ ਤੋਂ ਬਾਅਦ ਇਹਦਾ ਨਾਂ ਇਹਦੇ ਆਸ਼ਕਾਂ ਨੇ, ਇਹਦੇ ਗਾਹਕਾਂ ਨੇ ਪਾਤਾ ਫੁੱਲ ਝੜੀ। ਫਿਰ ਇਹ ਫੁੱਲ ਝੜੀ ਦੇ ਨਾਂ ਨਾਲ ਜਾਣੀ ਜਾਂਦੀ ਸੀ ਏਰੀਏ ਦੇ ਵਿੱਚ। ਫਿਰ ਇਹ ਜਨਾਨੀ ਨੇ ਕੀ ਕੀਤਾ, ਇਹਨੇ ਸੋਚਿਆ ਵੀ ਹੁਣ ਜਿਹੜਾ ਮੇਰਾ ਜਿਸਮ ਦਾ ਧੰਦਾ, ਹੁਣ ਤਾਂ ਮੈਂ ਇਕੱਲੇ ਆਪਦਾ ਜਿਸਮ ਵੇਚ ਰਹੀ ਆ, ਵੀ ਕਿਉਂ ਨਾ ਮੈਂ ਇਸ ਕੰਮ ਨੂੰ ਹੋਰ ਵਧਾਵਾਂ, ਵੀ ਮੈਂ ਇਸ ਚੀਜ਼ ਦਾ ਵੱਡਾ ਗਰੁੱਪ ਬਣਾਵਾਂ, ਵੀ ਮੈਨੂੰ ਦਿਨ ਦੇ ਵਿੱਚ ਵੀ ਲੱਖਾਂ ਦੇ ਹਿਸਾਬ ਨਾਲ ਕਮਾਈ ਆਵੇ, ਮੈਂ ਲੱਖ ਲੱਖ ਰੁਪਈਆ ਦਿਨ ਦਾ ਕਮਾਵਾਂ। ਫਿਰ ਇਹਨੇ ਕੀ ਕਰਿਆ ਬਈ, ਫਿਰ ਇਹਨੇ ਦੋ ਹਜ਼ਾਰ ਪੰਦਰਾਂ ਦੇ ਨੇੜੇ ਤੇੜੇ ਆ ਕੇ ਇਹਨੇ ਇੱਕ ਪੀਜੀ ਬਣਾ ਲਈ। ਤੇ ਪੀਜੀ ਦੇ ਵਿੱਚ ਇਹ ਸਿਰਫ ਜਿਹੜੀਆਂ ਸੋਹਣੀਆਂ ਸੁਨੱਖੀਆਂ ਕੁੜੀਆਂ ਸੀ ਉਹਨਾਂ ਨੂੰ ਰੱਖਦੀ ਸੀ। ਜਿਹੜੀਆਂ ਕੁੜੀਆਂ ਰੰਗ ਰੂਪ ਦੀਆਂ ਇੰਨੀਆਂ ਨਹੀਂ ਸੀ ਸੋਹਣੀਆਂ, ਉਹਨਾਂ ਨੂੰ ਜਵਾਬ ਦੇ ਦਿੰਦੀ ਸੀ ਕਿ ਭਾਈ ਕਮਰੇ ਸਾਰੇ ਬੁੱਕ ਆ, ਪੀਜੀ ਦੇ ਵਿੱਚ ਥਾਂ ਨਹੀਂ ਹੈਗੀ। ਪਰ ਜੇ ਕੋਈ ਸੋਹਣੀ ਸੁਨੱਖੀ ਕੁੜੀ ਆਉਂਦੀ ਸੀ ਇਹਦੇ ਕੋਲੇ ਤਾਂ ਉਹਨੂੰ ਇਹ ਪੀਜੀ ਦੇ ਵਿੱਚ ਰੱਖ ਲੈਂਦੀ ਸੀਗੀ। ਇਹਨੇ ਗਲ 'ਚ ਬਹੁਤ ਜ਼ਿਆਦਾ ਸੋਨਾ ਪਾਇਆ ਹੁੰਦਾ ਸੀਗਾ, ਚਾਰੇ ਉਂਗਲਾਂ 'ਚ ਇਧਰੋਂ ਛਾਪਾਂ, ਚਾਰੇ ਉਂਗਲਾਂ ਉਧਰੋਂ ਛਾਪਾਂ ਪਾਈਆਂ ਹੁੰਦੀਆਂ ਸੀਗੀਆਂ। ਫਿਰ ਇਹ ਜਿਹੜੀਆਂ ਪੀਜੀ 'ਚ ਕੁੜੀਆਂ ਰਹਿੰਦੀਆਂ ਸੀ, ਉਹਨਾਂ 'ਚੋਂ ਇੱਕ ਕੁੜੀ ਨੂੰ ਇਹ ਪੱਟ ਲੈਂਦੀ ਹੁੰਦੀ ਸੀਗੀ। ਇੱਕ ਦਾ ਬ੍ਰੇਨ ਵਾਸ਼ ਕਰਨਾ ਸ਼ੁਰੂ ਕਰ ਦਿੰਦੀ ਹੁੰਦੀ ਸੀਗੀ, ਆਖੇ ਦੇਖ ਮੈਂ ਕਿੰਨੀ ਐਸ਼ ਕਰਦੀ ਆ, ਮੇਰੇ ਕੋਲ ਸੋਨਾ ਦੇ ਗਲ 'ਚ ਕਿੰਨਾ ਮੈਂ ਪਾਇਆ, ਰਿੰਗਾਂ ਦੇਖ ਪਾਈਆਂ, ਮੇਰੇ ਕੋਲੇ ਵੱਡੀ ਗੱਡੀ ਆ, ਮੇਰੇ ਵੱਡੇ ਵੱਡੇ ਲੋਕਾਂ ਨਾਲ ਲਿੰਕ ਆ। ਕਹਿਣ ਦਾ ਮੁਤਾਬਕ ਕਿ ਨਿਆਣੀ ਉਮਰ ਦੀਆਂ ਕੁੜੀਆਂ ਨੂੰ ਇਹ ਜਨਾਨੀ ਵੱਡੇ ਵੱਡੇ ਸੁਪਨੇ ਦਿਖਾਉਂਦੀ ਸੀ ਵੀ ਜੇ ਤੁਸੀਂ ਚਾਹੁੰਦੀਆਂ ਜੀ ਤੁਹਾਡੇ ਸੁਪਨੇ ਪੂਰੇ ਹੋਣ, ਤੁਸੀਂ ਬ੍ਰਾਂਡਡ ਕੱਪੜੇ ਪਾਵੋ, ਤੁਹਾਡੇ ਕੋਲ ਮਹਿੰਗੇ ਮੋਬਾਈਲ ਹੋਣ, ਤੁਹਾਡੇ ਗਲਾਂ 'ਚ ਸੋਨੇ ਦੀਆਂ ਚੈਨਾਂ ਹੋਣ, ਤਾਂ ਤੁਸੀਂ ਇਹ ਕੰਮ ਕਰਨਾ ਸ਼ੁਰੂ ਕਰ ਦਿਓ। ਤੁਹਾਡੇ ਘਰਦਿਆਂ ਨੂੰ ਕਿਹੜਾ ਪਤਾ ਲੱਗਣਾ, ਤੁਸੀਂ ਇੱਥੇ ਮੇਰੇ ਕੋਲ ਪੀਜੀ 'ਚ ਬੈਠੀਆਂ ਜੇ, ਸਾਰੀ ਮੇਰੀ ਜ਼ਿੰਮੇਵਾਰੀ ਹੈ ਹਰ ਇੱਕ ਗੱਲ ਦੀ, ਤੁਸੀਂ ਟੈਨਸ਼ਨ ਫ੍ਰੀ ਹੋ ਜਾਓ। ਜਦੋਂ ਬਾਈ ਇਹ ਇੱਕ ਕੁੜੀ ਨੂੰ ਪੱਟ ਲੈਂਦੀ ਸੀਗੀ, ਇੱਕ ਕੁੜੀ ਫਿਰ ਦੂਜੀ ਨੂੰ ਪੱਟ ਲੈਂਦੀ ਸੀ, ਦੂਜੀ ਤੀਜੀ ਤੋਂ, ਤੀਜੀ ਤੋਂ ਚੌਥੀ, ਹੌਲੀ ਹੌਲੀ ਪੀਜੀ ਦੇ ਵਿੱਚ ਜਿੰਨੀਆਂ ਕੁੜੀਆਂ ਰਹਿੰਦੀਆਂ ਸੀ ਸਾਰੀਆਂ ਇਹਦੇ ਗਰੁੱਪ ਵਿੱਚ ਸ਼ਾਮਲ ਹੋ ਜਾਂਦੀਆਂ। ਜਦੋਂ ਬਈ ਇਹਦੇ ਗਰੁੱਪ ਵਿੱਚ ਸ਼ਾਮਲ ਹੋ ਜਾਂਦੀਆਂ ਸੀ, ਇਹ ਸਾਰੀਆਂ ਦੀਆਂ ਮੋਬਾਈਲ 'ਚ ਫੋਟੋਆਂ ਖਿੱਚ ਕੇ ਰੱਖਦੀ ਸੀਗੀ। ਇਹਦਾ ਕੀ ਕੰਮ ਸੀਗਾ, ਜਿਹੜੇ ਇਹਦੇ ਗਾਹਕ ਸੀਗੇ ਇਹ ਉਹਨਾਂ ਨੂੰ ਫੋਟੋਆਂ ਪਾਉਂਦੀ ਸੀ ਵੀ ਦੇਖੋ ਦੱਸੋ ਕਿਹੜੀ ਕੁੜੀ ਪਸੰਦ ਆ। ਉਹ ਗਾਹਕ ਕਹਿੰਦੇ ਸੀ ਸਾਨੂੰ ਆਹ ਵਾਲੀ ਕੁੜੀ ਪਸੰਦ ਆ, ਉਸ ਉਸ ਕੁੜੀ ਦਾ ਰੇਟ ਰੱਖਦੀ ਸੀ ਉਹਦੇ ਸੋਹਣੇ ਮੁਤਾਬਕ, ਉਹਦੇ ਸਰੀਰ ਦੇ ਮੁਤਾਬਕ। ਇਹ ਕੁੜੀਆਂ ਨੂੰ ਵੀਹ ਵੀਹ ਹਜ਼ਾਰ, ਤੀਹ ਤੀਹ ਹਜ਼ਾਰ, ਇੱਥੋਂ ਤੱਕ ਕਿ ਪੰਜਾਹ ਪੰਜਾਹ ਹਜ਼ਾਰ ਰੁਪਈਆ ਵੀ ਇੱਕ ਨਾਈਟ ਦਾ ਇਹ ਉਹਨਾਂ ਕੁੜੀਆਂ ਤੋਂ ਕਮਾਉਂਦੀ ਰਹੀ ਆ, ਉਹਨਾਂ ਕੁੜੀਆਂ ਨੂੰ ਦਿੰਦੀ ਰਹੀ ਹੈ, ਵਿੱਚੋਂ ਕਮਿਸ਼ਨ ਖਾਂਦੀ ਰਹੀ ਹੈ। ਜਿਹੜੀ ਕੁੜੀ ਬੁੱਕ ਹੋ ਜਾਂਦੀ ਸੀਗੀ ਉਹ ਕੁੜੀ ਕਾਲਜ ਜਾਂ ਜਿਹੜਾ ਕੋਈ ਡਿਗਰੀ ਕਰਦੀ ਸੀ ਉੱਥੇ ਉਹ ਨਹੀਂ ਜਾਂਦੀ ਹੁੰਦੀ ਸੀ। ਉਸ ਦਿਨ ਜਾਂ ਉਸ ਰਾਤ ਚੌਵੀ ਘੰਟਿਆਂ ਲਈ ਉਸ ਕੁੜੀ ਨੂੰ ਮੁੰਡਿਆਂ ਨਾਲ ਭੇਜ ਦਿੱਤਾ ਜਾਂਦਾ ਸੀਗਾ, ਜਿਹਦੇ ਚੋਂ ਕਿ ਬਹੁਤ ਸਾਰੇ ਵੱਡੀ ਵੱਡੀ ਉਮਰ ਦੇ ਬੰਦੇ ਸ਼ਾਮਲ ਆ, ਕਈ ਲੀਡਰ ਵੀ ਸ਼ਾਮਲ ਆ ਇਸ ਕੰਮ ਦੇ ਵਿੱਚ ਬਾਈ, ਜਿਹੜੇ ਕਿ ਉੱਥੋਂ ਕੁੜੀਆਂ ਲੈ ਕੇ ਜਾਂਦੇ ਰਹੇ ਆ। ਤੁਸੀਂ ਮੰਨਣਾ ਨਹੀਂਗਾ ਕਿ ਬਾਈ ਬਾਈ ਤੇਈ ਤੇਈ ਸਾਲ ਦੀਆਂ ਕੁੜੀਆਂ ਪੰਜਾਹ ਪੰਜਾਹ ਸਾਲ ਦੇ ਬੰਦਿਆਂ ਨਾਲ, ਵੱਡੇ ਵੱਡੇ ਬਿਜ਼ਨਸਮੈਨ ਦੇ ਬੰਦਿਆਂ ਨਾਲ ਜਾਂਦੀਆਂ ਰਹੀਆਂ ਨੇ। ਵੀਹ ਵੀਹ ਹਜ਼ਾਰ ਰੁਪਇਆ ਨਾਈਟ ਦਾ, ਤੀਹ ਤੀਹ ਹਜ਼ਾਰ ਰੁਪਇਆ ਨਾਈਟ ਦਾ, ਪੰਜਾਹ ਪੰਜਾਹ ਹਜ਼ਾਰ ਰੁਪਇਆ ਨਾਈਟ ਦਾ, ਜਿਹਦੇ ਵਿੱਚੋਂ ਇਹ ਫੁੱਲ ਝੜੀ ਦਾ ਹਾਫ ਕਮਿਸ਼ਨ ਹੁੰਦਾ ਸੀਗਾ। ਬਹੁਤ ਇਹਦਾ ਦਬਕਾ ਵੀ ਸੀਗਾ, ਚੰਗੇ ਇਹਦੇ ਲਿੰਕ ਸੀਗੇ, ਇਹਦੇ ਖਿਲਾਫ ਕੰਪਲੇਂਟਾਂ ਵੀ ਬਹੁਤ ਹੋਈਆਂ ਤੇ ਪਰਚੇ ਪੁਰਚੇ ਵੀ ਹੋਏ, ਪਰ ਜਿੰਨੇ ਤਗੜੇ ਇਹਦੇ ਲਿੰਕ ਸੀ ਬਈ ਇਹ ਸਾਰੇ ਗੱਲਾਂ ਤੇ ਮਿੱਟੀ ਪਾ ਕੇ ਨਿਕਲ ਆਈ ਬਾਹਰ। ਉਸ ਤੋਂ ਬਾਅਦ ਜਦੋਂ ਪੀਜੀ ਦਾ ਕੰਮ ਇਹਦਾ ਚੱਲਦਾ ਰਿਹਾ, ਫਿਰ ਉਹ ਅੱਡਾ ਇਹਦਾ ਬਦਨਾਮ ਹੋਣਾ ਸ਼ੁਰੂ ਹੋ ਗਿਆ, ਲੋਕਾਂ ਨੂੰ ਪਤਾ ਲੱਗਣਾ ਸ਼ੁਰੂ ਹੋ ਗਿਆ ਨੇੜੇ ਨੇੜੇ ਤੋਂ। ਫਿਰ ਇਹਨੇ ਕੀ ਕੀਤਾ, ਇਹਨੇ ਕਿਹਾ ਵੀ ਹੁਣ ਮੈਂ ਹੋਰ ਨਵੀਆਂ ਕੁੜੀਆਂ ਨੂੰ ਇਸ ਜਾਲ 'ਚ ਫਸਾਵਾਂ। ਫਿਰ ਇਹ ਕੀ ਕਰਿਆ ਕਰੇ, ਇਹਨੇ ਉਹ ਸ਼ਹਿਰ ਆਪਦਾ ਛੱਡ ਕੇ ਕਿਸੇ ਹੋਰ ਸ਼ਹਿਰ ਦੇ ਵਿੱਚ ਚਲੀ ਗਈ। ਉੱਥੇ ਜਾ ਕੇ ਇਹਨੇ ਬੱਸ ਸਟੈਂਡ ਦੇ ਵਿੱਚ ਉਸ ਟਾਈਮ ਤੇ ਬਹਿਣਾ ਸ਼ੁਰੂ ਕਰਤਾ ਜਦੋਂ ਜਾਂ ਤਾਂ ਪਿੰਡਾਂ 'ਚੋਂ ਕੁੜੀਆਂ ਬੱਸਾਂ ਤੇ ਚੜ੍ਹ ਕੇ ਸਕੂਲੇ ਸਵੇਰ ਦਾ ਟਾਈਮ ਹੋਇਆ ਕਰਨਾ, ਜਾਂ ਜਦੋਂ ਛੁੱਟੀ ਟਾਈਮ ਹੋਣਾ ਵੀ ਸਕੂਲ ਤੋਂ ਜਵਾਕਾਂ ਨੇ ਬੱਸ ਸਟੈਂਡ ਜਾਣਾ, ਉਸ ਟਾਈਮ ਤੇ ਇਹਨੇ ਬੱਸ ਸਟੈਂਡ 'ਚ ਬਿਹਾ ਕਰਨਾ। ਫਿਰ ਇਹਨੇ ਕੋਈ ਕਿਸੇ ਇੱਕ ਸਕੂਲ ਦੀ ਕੁੜੀ ਨੂੰ ਪੁੱਛਣਾ ਕਿਸੇ ਨੇ ਸ਼ੁਰੂ ਕਰ ਦੇਣਾ ਵੀ ਤੁਹਾਡੇ ਪਰਿਵਾਰ ਦੇ ਵਿੱਚ ਕੌਣ ਕੌਣ ਆ, ਤੂੰ ਤੁਹਾਡਾ ਪਰਿਵਾਰ ਕਿਵੇਂ ਦਾ। ਜਦੋਂ ਇਹਨੇ ਦੇਖਣਾ ਕਿ ਇਹ ਗਰੀਬ ਪਰਿਵਾਰ ਦੀ ਕੁੜੀ ਆ, ਫਿਰ ਇਹਨੇ ਹੌਲੀ ਹੌਲੀ ਉਹਨਾਂ ਨੂੰ ਆਪਦੀਆਂ ਗੱਲਾਂ 'ਚ ਫਸਾਉਣਾ ਸ਼ੁਰੂ ਕਰ ਦੇਣਾ, ਉਸ ਕੁੜੀ ਦਾ ਬ੍ਰੇਨ ਵਾਸ਼ ਕਰਨਾ ਸ਼ੁਰੂ ਕਰ ਦੇਣਾ। ਇੱਕ ਨਾ ਦੋ ਦਿਨ, ਦੋ ਨਾ ਤਿੰਨ ਦਿਨਾਂ ਦੇ ਵਿੱਚ ਵਿੱਚ ਕੁੜੀ ਉਹ ਮੁੜ ਕੇ ਇਸ ਕੰਮ ਲਈ ਮੰਨ ਜਾਂਦੀ ਸੀ, ਜਦੋਂ ਇਹ ਉਹਨਾਂ ਨੂੰ ਵਿਖਾਉਂਦੀ ਸੀ ਕਿ ਤੁਸੀਂ ਵੱਡੀਆਂ ਗੱਡੀਆਂ 'ਚ ਘੁੰਮੋਗੀਆਂ, ਤੁਸੀਂ ਐਸ਼ ਕਰੋਗੀਆਂ, ਤੁਹਾਡੇ ਹੱਥਾਂ 'ਚ ਮਹਿੰਗੇ ਮੋਬਾਈਲ ਹੋਣਗੇ, ਤੁਸੀਂ ਬ੍ਰਾਂਡਡ ਕੱਪੜੇ ਪਾਓਗੀਆਂ, ਨਹੀਂ ਤਾਂ ਸਾਰੀ ਉਮਰ ਮਰ ਜਾਓਗੀਆਂ ਗਰੀਬੀ ਥੱਲੇ। ਜਦੋਂ ਇਹ ਵੱਡੇ ਵੱਡੇ ਸੁਪਨੇ ਦਿਖਾਇਆ ਕਰੇ, ਇੱਕ ਕੁੜੀ ਮੰਨ ਜਾਇਆ ਕਰੇ, ਇੱਕ ਕੁੜੀ ਮੁੜ ਕੇ ਦੂਜੀ ਸਹੇਲੀ ਨੂੰ ਦੱਸਿਆ ਕਰੇ, ਤੇ ਮੁੜ ਕੇ ਤੀਜੀ ਨੂੰ, ਚੌਥੀ ਨੂੰ। ਕਹਿਣ ਦਾ ਮਤਲਬ ਕਿ ਜਿੰਨੀਆਂ ਉਸ ਗਰੁੱਪ ਦੀਆਂ ਸਹੇਲੀਆਂ ਹੁੰਦੀਆਂ ਸੀ ਉਹ ਸਾਰੀਆਂ ਇਹਦੇ ਜਾਲ ਦੇ ਵਿੱਚ ਫਸ ਜਾਂਦੀਆਂ ਸੀਗੀਆਂ। ਦਸਵੀਂ, ਗਿਆਰ੍ਹਵੀਂ, ਬਾਰ੍ਹਵੀਂ, ਬਾਰ੍ਹਵੀਂ ਕਲਾਸ ਦੀਆਂ ਕੁੜੀਆਂ ਨੂੰ ਇਹ ਆਪਦੇ ਜਾਲ 'ਚ ਫਸਾਉਂਦੀ ਰਹੀ। ਉਹਨਾਂ ਦੀਆਂ ਫੋਟੋਆਂ ਖਿੱਚ ਲਿਆ ਕਰੇ, ਸੈਂਡ ਕਰ ਦਿਆ ਕਰੇ ਆਪਦੇ ਗਾਹਕਾਂ ਨੂੰ।
ਜਿਹੜੀ ਕੁੜੀ ਗਾਹਕ ਨੂੰ ਪਸੰਦ ਆ ਜਾਇਆ ਕਰੇ, ਇਹ ਉਸ ਕੁੜੀ ਨੂੰ ਕਹਿ ਦਿਆ ਕਰੇ, ਬੱਸ ਸਟੈਂਡ ਆ ਕੇ, ਸਵੇਰੀ ਬਹਿ ਜਾਂਦੀ ਹੁੰਦੀ ਸੀ ਆ ਕੇ, ਭਾਈ ਅੱਜ ਤੂੰ ਸਕੂਲ ਨਹੀਂ ਜਾਣਾ, ਅੱਜ ਤੇਰਾ ਗਾਹਕ ਆਊਗਾ। ਜਿਹੜੀਆਂ ਕੁੜੀਆਂ ਬੁੱਕ ਹੋ ਜਾਂਦੀਆਂ ਸੀਗੀਆਂ, ਉਹ ਬੱਸ ਸਟੈਂਡ ਬੈਠੀਆਂ ਰਹਿੰਦੀਆਂ ਸੀਗੀਆਂ। ਗੱਡੀਆਂ ਆਉਂਦੀਆਂ ਸੀ, ਗੱਡੀਆਂ 'ਚ ਕੁੜੀਆਂ ਨੂੰ ਬਿਠਾ ਕੇ ਲਿਆਏ ਜਾਂਦੇ ਸੀਗੇ। ਛੁੱਟੀ ਦੇ ਟਾਈਮ ਤੋਂ ਪਹਿਲਾਂ ਉਹ ਬੰਦੇ ਵਾਪਸ ਬੱਸ ਸਟੈਂਡ ਛੱਡ ਜਾਂਦੇ ਸੀ। ਜਿੰਨੀ ਪੇਮੈਂਟ ਹੁੰਦੀ ਸੀ, ਸਾਰੀ ਫੁੱਲਝੜੀ ਦੇ ਕੋਲ ਜਾਂਦੀ ਸੀਗੀ। ਫੁੱਲਝੜੀ ਆਪਦਾ ਕਮਿਸ਼ਨ ਕੱਟ ਕੇ ਇਹਨਾਂ ਕੁੜੀਆਂ ਨੂੰ ਪੈਸੇ ਦਿੰਦੀ ਸੀ। ਜਦੋਂ ਕੁੜੀਆਂ ਨੂੰ ਦਿਨ ਦਾ ਪੰਜ ਪੰਜ ਸੱਤ ਸੱਤ ਹਜ਼ਾਰ ਰੁਪਇਆ ਬਣਨ ਲੱਗ ਗਿਆ, ਤਾਂ ਕੁੜੀਆਂ ਦੇ ਵੀ ਦਿਮਾਗ ਤਾਂ ਪਾਗਲ ਹੋਣੀ, ਕਿਉਂਕਿ ਛੋਟੀ ਉਮਰ ਦੀਆਂ ਕੁੜੀਆਂ, ਤੁਹਾਨੂੰ ਪਤਾ ਕਿ ਪਲੱਸ ਟੂ ਦਸਵੀਂ ਕਲਾਸ ਦੀ ਕਿੰਨੀ ਕੁ ਉਮਰ ਦੀ ਹੁੰਦੀ ਹੈ ਬੱਚੀ, ਹਨਾ? ਉਸ ਤੋਂ ਬਾਅਦ ਇਹ ਜਨਾਨੀ ਇਹ ਕੰਮ ਕਰਦੀ ਰਹੀ। ਉਸ ਤੋਂ ਬਾਅਦ ਇਹਨੇ ਆਪਦਾ ਸਾਰਾ ਲੁੰਗਲਾਂ ਚੱਕ ਕੇ ਇਹ ਚੰਡੀਗੜ੍ਹ ਸ਼ਿਫਟ ਹੋ ਗਈ। ਜਦੋਂ ਇਹ ਚੰਡੀਗੜ੍ਹ ਸ਼ਿਫਟ ਹੋ ਗਈ ਬਈ, ਫਿਰ ਇਹਦੇ ਲਿੰਕ ਬਾਹਲੇ ਤਗੜੇ ਬੰਦਿਆਂ ਨਾਲ ਬਣ ਗਏ। ਫਿਰ ਇਹਨੇ ਉਹ ਕੁੜੀਆਂ ਆਪਦੇ ਜਾਲ 'ਚ ਫਸਾਈਆਂ ਜਿਹੜੀਆਂ ਬਹੁਤ ਵੱਡੇ ਵੱਡੇ ਘਰਾਂ ਦੀਆਂ ਸੀ ਤੇ ਰੱਜ ਕੇ ਸੋਹਣੀਆਂ ਸੁਨੱਖੀਆਂ ਸੀ, ਵੀ ਜਿਨ੍ਹਾਂ ਦਾ ਇੱਕ ਰਾਤ ਦਾ ਪੰਜਾਹ ਪੰਜਾਹ ਸੱਠ ਸੱਠ ਹਜ਼ਾਰ ਰੁਪਈਆ ਇਹ ਰਿਸੀਵ ਕਰਦੀ ਸੀ। ਤਾਂ ਕਿ ਜਿਹੜੀਆਂ ਕੁੜੀਆਂ ਬਾਹਲੀਆਂ ਸੋਹਣੀਆਂ ਸੁਨੱਖੀਆਂ, ਉਹਨਾਂ ਦਾ ਲੱਖ ਲੱਖ ਰੁਪਈਆ ਵੀ ਇੱਕ ਰਾਤ ਦਾ ਇਹ ਲੈਂਦੀ ਰਹੀ ਹੈ। ਵੱਡੇ ਵੱਡੇ ਲੀਡਰ, ਵੱਡੇ ਵੱਡੇ ਬਿਜ਼ਨਸਮੈਨ ਬੰਦੇ ਇਹਦੇ ਨਾਲ ਅਟੈਚ ਸੀਗੇ ਬਈ, ਕਿਉਂਕਿ ਇਹੋ ਜਿਹੇ ਬੰਦੇ ਜਿਹੜੇ ਇਹਨਾਂ ਕੋਲ ਖੁੱਲਾ ਪੈਸਾ ਹੁੰਦਾ, ਜਿਸਮਾਂ ਦੇ ਸ਼ੌਕੀਨ ਹੁੰਦੇ ਆ, ਹਨਾ, ਖੇਹ ਮਿੱਟੀ ਖਾਣ ਦੇ ਸ਼ੌਕੀਨ ਹੁੰਦੇ ਆ, ਉਹ ਬੰਦੇ ਤੁਹਾਨੂੰ ਪਤਾ ਵੀ ਜਦੋਂ ਇੱਕ ਬੰਦਾ ਪੰਜਾਹ ਸਾਲ ਦਾ ਵੀਹ ਬਾਈ ਸਾਲ ਦੀ ਕੁੜੀ ਦੇਖ ਕੇ ਬੰਦੇ ਦਾ ਦਿਮਾਗ ਉਂਝ ਹਿੱਲ ਜਾਂਦਾ, ਤੇ ਨਾਲ ਜਿਹੜਾ ਅਮੀਰ ਬੰਦਾ ਹੁੰਦਾ ਉਹਨੂੰ ਪੈਸੇ ਦੀ ਬਾਹਲੀ ਕੋਈ ਹੁੰਦੀ ਨਹੀਂ, ਹਨਾ। ਤਾਂ ਇਹਦੇ ਕੰਟੈਕਟ ਦੇ ਵਿੱਚ ਜਿੰਨੇ ਬੰਦੇ ਸੀ ਬਈ, ਸਾਰੇ ਹੀ ਬਹੁਤ ਜ਼ਿਆਦਾ ਰਿਚ ਸੀਗੇ, ਵੱਡੇ ਵੱਡੇ ਬਿਜ਼ਨਸਮੈਨ ਸੀਗੇ। ਤਾਂ ਚੰਡੀਗੜ੍ਹ ਦੇ ਵਿੱਚ ਉਹ ਕੁੜੀਆਂ ਦੇ ਜਾਲ 'ਚ ਬਹੁਤ ਜ਼ਿਆਦੀਆਂ ਫਸੀਆਂ ਜਿਹੜੀਆਂ ਕਿ ਨਸ਼ਾ ਪੱਤਾ ਕਰਦੀਆਂ ਸੀ ਘਰਦਿਆਂ ਤੋਂ ਚੋਰੀ। ਕੁਝ ਕੁੜੀਆਂ ਆਪਦੇ ਨਸ਼ੇ ਪੱਤੇ ਦੀ ਪੂਰਤੀ ਕਰਨ ਲਈ ਇਹਦੇ ਨਾਲ ਅਟੈਚ ਹੋ ਗਈਆਂ, ਕੁਝ ਕੁੜੀਆਂ ਵੱਡੇ ਸੁਪਨੇ ਦੇਖ ਕੇ ਇਹਦੇ ਨਾਲ ਅਟੈਚ ਹੋ ਗਈਆਂ, ਕਿਉਂਕਿ ਘਰਾਂ 'ਚੋਂ ਮਿਡਲ ਫੈਮਲੀਆਂ 'ਚੋਂ ਸੀਗੀਆਂ, ਘਰੋਂ ਓਨੇ ਉਹਨਾਂ ਨੂੰ ਪੈਸੇ ਧੇਲੇ ਨਹੀਂ ਮਿਲਦੇ ਸੀ, ਉਹਨਾਂ ਦੇ ਸ਼ੌਂਕ ਨਹੀਂ ਸੀ ਪੂਰੇ ਹੁੰਦੇ। ਕੁਝ ਕੁੜੀਆਂ ਆਪਦੇ ਸ਼ੌਂਕ ਪੂਰੇ ਕਰਨ ਲਈ, ਆਪਣੇ ਆਪ ਨੂੰ ਅਮੀਰ ਬਣਾਉਣ ਲਈ, ਕੁਝ ਕੁੜੀਆਂ ਨਸ਼ੇ ਦੀ ਪੂਰਤੀ ਕਰਨ ਲਈ ਇਹਦੇ ਜਾਲ 'ਚ ਫਸ ਗਈਆਂ। ਇੱਥੋਂ ਤੱਕ ਕਿ ਇਸ ਔਰਤ ਨੇ ਇੱਕ ਰੈਸਟੋਰੈਂਟ ਤੋਂ ਅੱਜ ਇਹ ਕਰੋੜਾਂ ਦੀ ਮਾਲਕ ਬਣ ਚੁੱਕੀ ਆ। ਬਹੁਤ ਵੱਡੀ ਗੱਡੀ ਇਹਦੇ ਥੱਲੇ ਆ ਬਈ। ਸਿੰਗਾਪੁਰ, ਮਲੇਸ਼ੀਆ, ਦੁਬਈ ਵਰਗੇ ਦੇਸ਼ਾਂ ਦੇ ਵਿੱਚ ਇਹ ਘੁੰਮਣ ਫਿਰਨ ਲਈ ਜਾਂਦੀ ਆ। ਬਹੁਤ ਸਾਰੀਆਂ ਕੁੜੀਆਂ ਨੂੰ ਵੀ ਨਾਲ ਘੁਮਾਉਣ ਫਿਰਾਉਣ ਲਈ ਲਿਜਾਂਦੀ, ਜਿਹੜੇ ਕਿ ਇਹਦੇ ਗਰੁੱਪ ਦੇ ਵਿੱਚ ਬਹੁਤ ਖਾਸ ਕੁੜੀਆਂ ਨੇ। ਤਾਂ ਬਹੁਤ ਵੱਡੇ ਪੱਧਰ ਤੇ ਇਸ ਔਰਤ ਨੇ ਧੰਦਾ ਚਲਾਇਆ ਹੋਇਆ ਜਿਸਮ ਵੇਚਣ ਦਾ। ਤਾਂ ਮੈਂ ਇਸ ਵੀਡੀਓ ਰਾਹੀਂ ਮਾਂ ਪਿਓ ਨੂੰ ਅਪੀਲ ਕਰਦਾ ਕਿ ਜਦੋਂ ਆਪਣੀਆਂ ਧੀਆਂ ਭੈਣਾਂ ਬਾਈ ਬੱਸਾਂ ਤੇ ਸਕੂਲ ਪੜ੍ਹਨ ਲਈ ਜਾਂਦੀਆਂ ਨੇ, ਤਾਂ ਕਿਰਪਾ ਕਰਕੇ ਮਹੀਨੇ 'ਚ ਦੋ ਚਾਰ ਗੇੜੇ ਸਕੂਲ ਦੇ ਵਿੱਚ ਜ਼ਰੂਰ ਮਾਰਿਆ ਕਰੋ। ਜਾ ਕੇ ਸਕੂਲ ਜਾ ਕੇ ਪੁੱਛਿਆ ਕਰੋ, ਭਾਈ ਸਾਡੀ ਕੁੜੀ ਕਿੰਨੇ ਦਿਨ ਗੈਰ ਹਾਜ਼ਰ ਰਹੀ ਆ, ਕਿੰਨੇ ਦਿਨ ਸਕੂਲ 'ਚ ਹਾਜ਼ਰ ਰਹੀ ਆ। ਅਟੈਂਡੈਂਸ ਜ਼ਰੂਰ ਚੈੱਕ ਕਰਿਆ ਕਰੋ, ਕਿਉਂਕਿ ਬਈ ਛੋਟੀ ਉਮਰ ਦੀਆਂ ਬੱਚੀਆਂ ਨੇ, ਇਹੋ ਜਿਹੀਆਂ ਮਾੜੀਆਂ ਜਨਾਨੀਆਂ ਬ੍ਰੇਨ ਵਾਸ਼ ਕਰ ਦਿੰਦੀਆਂ ਨੇ, ਵੱਡੇ ਸੁਪਨੇ ਦਿਖਾ ਦਿੰਦੀਆਂ ਨੇ। ਮੁੜ ਕੇ ਬੱਚੀਆਂ ਇਹਨਾਂ ਦਲਦਲ ਦੇ ਵਿੱਚ ਵੜ ਜਾਂਦੀਆਂ ਨੇ। ਮੁੜ ਕੇ ਇਹ ਦਲਦਲ ਦੇ ਵਿੱਚ ਵੜਨ ਦਾ ਰਾਹ ਤਾਂ ਹੈਗਾ ਬਈ, ਪਿੱਛੇ ਮੁੜਨ ਦਾ ਕੋਈ ਰਾਹ ਨਹੀਂ ਹੈਗਾ। ਇਸ ਕਰਕੇ ਮਾਂ ਪਿਓ ਨੂੰ ਇਹ ਅਪੀਲ ਆ ਕਿ ਜਿਹੜੀਆਂ ਆਪਣੀਆਂ ਧੀਆਂ ਭੈਣਾਂ ਸਕੂਲਾਂ, ਕਾਲਜਾਂ ਜਾਂ ਪੀਜੀ ਵਿੱਚ ਰਹਿੰਦੀਆਂ ਨੇ ਬਾਈ, ਉਹਨਾਂ ਵੱਲ ਧਿਆਨ ਵੱਧ ਤੋਂ ਵੱਧ ਦਿਆ ਕਰੋ, ਕਿਉਂਕਿ ਨਿਆਣੀਆਂ ਹੁੰਦੀਆਂ ਨੇ, ਨਿਆਣੀ ਮੱਤ ਹੁੰਦੀ ਆ। ਜਦੋਂ ਇਹੋ ਜਿਹੀਆਂ ਜਨਾਨੀਆਂ ਵੱਡੇ ਸੁਪਨੇ ਦਿਖਾਉਂਦੀਆਂ ਨੇ, ਅਮੀਰ ਹੋਣ ਦੇ ਸੁਪਨੇ ਦਿਖਾਉਂਦੀਆਂ ਨੇ, ਬ੍ਰਾਂਡਡ ਕੱਪੜੇ, ਸੋਨੇ, ਵੱਡੀਆਂ ਗੱਡੀਆਂ ਦੇ ਸੁਪਨੇ ਦਿਖਾਉਂਦੀਆਂ ਨੇ, ਕੁੜੀਆਂ ਨੂੰ ਵੱਡੀਆਂ ਗੱਡੀਆਂ 'ਚ ਝੂਟੇ ਦਿਵਾਉਂਦੀਆਂ ਨੇ, ਤਾਂ ਬਈ ਵੱਡਿਆਂ ਵੱਡਿਆਂ ਦਾ ਦਿਮਾਗ ਉਦੋਂ ਹਿੱਲ ਜਾਂਦਾ, ਕਿਉਂਕਿ ਅੱਜ ਕੱਲ੍ਹ ਹਰੇਕ ਬੰਦੇ ਵਿੱਚ ਬੜੀ ਛੇਤੀ ਆਪਣੇ ਆਪ ਨੂੰ ਅਮੀਰ ਹੋਣ ਦੀ ਇੱਕ ਦੌੜ ਲੱਗੀ ਹੋਈ ਆ। ਤਾਂ ਨਿਆਣੀ ਮੱਤ ਦੇ ਵਿੱਚ ਬੰਦਾ ਉਸ ਦੌੜ ਦੇ ਵਿੱਚ ਭੱਜ ਲੈਂਦਾ, ਪਿਛਲੀ ਉਮਰ ਆ ਕੇ ਪਤਾ ਲੱਗਦਾ ਵੀ ਕੀ ਕੁਝ ਹੋ ਗਿਆ। ਬਹੁਤ ਸਾਰੇ ਪੰਜਾਬ ਦੇ ਮਸਾਜ ਸੈਂਟਰਾਂ ਵਿੱਚ ਵੀ ਛੋਟੀ ਛੋਟੀ ਉਮਰ ਦੀਆਂ ਕੁੜੀਆਂ ਤੋਂ ਧੰਦਾ ਕਰਵਾਇਆ ਜਾਂਦਾ ਬਾਈ, ਜਾ ਕੇ ਦੇਖਿਓ ਜ਼ਰੂਰ, ਤੁਹਾਡੀਆਂ ਅੱਖਾਂ ਖੁੱਲ ਜਾਣਗੀਆਂ। ਪੰਜਾਬ ਦੇ ਵਿੱਚ ਅੱਜ ਦੇ ਟਾਈਮ ਦੇ ਵਿੱਚ ਬਹੁਤ ਵੱਡੇ ਪੱਧਰ ਤੇ ਛੋਟੀਆਂ-ਛੋਟੀਆਂ ਨਿਆਣੀ ਉਮਰ ਦੀਆਂ ਅੱਠਵੀਂ, ਨੌਵੀਂ, ਦਸਵੀਂ, ਗਿਆਰ੍ਹਵੀਂ, ਬਾਰ੍ਹਵੀਂ ਜਾਂ ਜਿਹੜੇ ਪੀਜੀ 'ਚ ਕੁੜੀਆਂ ਰਹਿੰਦੀਆਂ ਨੇ, ਉਹਨਾਂ ਚੋਂ ਜ਼ਿਆਦਾ ਨਹੀਂ ਚਾਲੀ ਪਰਸੈਂਟ ਕੁੜੀਆਂ ਨੂੰ ਇਸ ਕੰਮ ਵੱਲ ਧੱਕਿਆ ਜਾ ਰਿਹਾ। ਬਹੁਤ ਗੰਭੀਰ ਮੁੱਦਾ ਇਹ। ਮੈਂ ਇਹ ਵੀਡੀਓ ਤਾਂ ਪਾਈ ਆ ਕਿ ਪੰਜਾਬ ਦੇ ਘਰ ਘਰ ਤੱਕ ਇਹ ਵੀਡੀਓ ਪਹੁੰਚੇ, ਕਿ ਅੱਖਾਂ ਖੁੱਲਣ ਮਾਂ ਪਿਓ ਦੀਆਂ ਤੇ ਆਪਦੀਆਂ ਧੀਆਂ ਵੱਲ ਵੱਧ ਤੋਂ ਵੱਧ ਧਿਆਨ ਦੇਣ। ਸਕੂਲ 'ਚ ਦੋ ਚਾਰ ਗੇੜੇ ਜ਼ਰੂਰ ਮਾਰਿਆ ਕਰੋ, ਆਏ ਮਹੀਨੇ 'ਚ ਅਟੈਂਡੈਂਸ ਜ਼ਰੂਰ ਚੈੱਕ ਕਰਿਆ ਕਰੋ, ਰਜਿਸਟਰ ਜਾ ਕੇ ਜ਼ਰੂਰ ਚੈੱਕ ਕਰਿਆ ਕਰੋ ਕਿ ਸਾਡਾ ਬੱਚਾ ਕਿਸ ਦਿਨ ਗੈਰ ਹਾਜ਼ਰ ਰਿਹਾ। ਇਸ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਭਰਾਵੋ, ਕਿਉਂਕਿ ਇਹ ਮੁੱਦਾ ਬਹੁਤ ਗੰਭੀਰ ਹੁੰਦਾ ਜਾਂਦਾ। ਬੜੀ ਛੋਟੀ ਛੋਟੀ ਉਮਰ ਦੀਆਂ ਕੁੜੀਆਂ ਮੁੰਡਿਆਂ ਨੂੰ ਐਚ ਆਈ ਵੀ ਦੀ ਬਿਮਾਰੀ ਵੀ ਲੱਗ ਰਹੀ ਹੈ। ਆਉਣ ਵਾਲੇ ਕੁਝ ਸਾਲਾਂ ਦੇ ਵਿੱਚ ਪੰਜਾਬ ਦੇ ਵਿੱਚ ਮੁੱਦਾ ਬਹੁਤ ਵੱਡੇ ਪੱਧਰ ਤੇ ਗੰਭੀਰ ਹੋਣ ਵਾਲਾ, ਬੜਾ ਚਿੰਤਾਜਨਕ ਬਣਨ ਵਾਲਾ। ਇਹ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਜਿਉਂਦੇ ਵਸਦੇ ਰਹੋ।